ਲਗਾਤਾਰ ਪਾਕਿਸਤਾਨ ਵੱਲੋਂ ਜਿਹੜੀਆਂ ਨਾਪਾਕ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਅਟੈਕ ਭਾਰਤ ਭਰ ਦੇ ਵਿੱਚ ਹੋ ਰਹੇ ਨੇ, ਤਾਂ ਉੱਥੇ ਹੀ ਇਹਨਾਂ ਦੀ ਨਾਪਾਕ ਹਰਕਤਾਂ ਦੇ ਉੱਤੇ ਕਿਤੇ ਨਾ ਕਿਤੇ ਇੰਡੀਅਨ ਆਰਮੀ ਜਿਹੜੀ ਆ ਭਾਰੀ ਪੈਂਦੀ ਦਿਖਾਈ ਦੇ ਰਹੀ ਹੈ। ਲੇਕਿਨ ਉਸ ਦੇ ਵਿੱਚ ਦੱਸ ਦਈਏ ਕਿ ਜਿਹੜੇ ਪੁੰਛ ਦੇ ਵਿੱਚ ਹੋਏ ਹਮਲੇ ਨੂੰ ਲੈ ਕੇ ਜਿਹੜਾ ਪਰਿਵਾਰ ਗੁਰੂ ਨਗਰੀ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਪਹੁੰਚਿਆ ਸੀਗਾ, ਤਾਂ ਉਹਨਾਂ ਨੂੰ ਮਿਲਣ ਵਾਸਤੇ ਅੱਜ ਜੋ SGPC ਜੋ ਖਾਸ ਤੌਰ ਦੇ ਉੱਤੇ ਪਹੁੰਚੀ ਆ, ਤਾਂ ਸਕੱਤਰ ਸਾਹਿਬਾਨ ਸਾਡੇ ਨਾਲ ਮੌਜੂਦ ਹੈਗੇ ਨੇ ਪ੍ਰਤਾਪ ਸਿੰਘ ਜੀ, ਉਹਨਾਂ ਨਾਲ ਗੱਲ ਵੀ ਕਰਦੇ ਆ। ਸਕੱਤਰ ਸਾਹਿਬ, ਹਾਲਾਤ ਨਾਜ਼ੁਕ ਵੀ ਕਹਿ ਸਕਦੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਦੋਨਾਂ ਦੇਸ਼ਾਂ ਦੇ ਵਿੱਚ ਤਕਰਾਰ ਵੱਧਦਾ ਜਾ ਰਿਹਾ, ਤਾਂ ਉਸ ਦਰਮਿਆਨ ਜੋ ਪੁੰਛ ਦੇ ਵਿੱਚ ਹਮਲਾ ਹੋਇਆ ਸੀ, ਕਿ ਤੁਸੀਂ ਉਹ ਪਰਿਵਾਰ ਨੂੰ ਅੱਜ ਮਿਲਣ ਲਈ ਆਏ ਹੋ, ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਰਜਿੰਦਰ ਸਿੰਘ ਜੀ ਧਾਮੀ, ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਅੱਜ ਸਵੇਰੇ ਦਾਸ ਨੂੰ ਫੋਨ ਆਇਆ ਸੀ ਕਿ ਪੁੰਛ ਵਿੱਚ ਜਿਹੜੇ ਫੱਟੜ ਨੇ ਉਹਨਾਂ ਨੂੰ ਇੱਥੇ ਅੰਮ੍ਰਿਤਸਰ ਹਸਪੀਟਲ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਮੈਂ ਪਤਾ ਕੀਤਾ ਤੇ ਪਤਾ ਲੱਗਾ ਕਿ ਇੱਥੇ ਅਮਨਦੀਪ ਹਸਪੀਟਲ 'ਚ ਉਹਨਾਂ ਦਾ ਆਪਰੇਟ ਹੋਇਆ ਹੈ। ਮੈਂ ਉਹਨਾਂ ਪਰਿਵਾਰਾਂ ਦਾ ਹਾਲ ਚਾਲ ਪੁੱਛਣ ਲਈ ਆਇਆ ਸੀ, ਕਿਉਂਕਿ ਉਹਨਾਂ ਚੋਂ ਸਰਦਾਰ ਗੁਰਮੀਤ ਸਿੰਘ ਤੇ ਉਹਨਾਂ ਦੇ ਬੇਟੇ ਦਾ ਜਿਹੜਾ ਇੱਥੇ ਆਪਰੇਟ ਹੋਇਆ ਹੈ। ਇਹ ਜਿਹੜਾ ਪਰਸੋਂ ਅਟੈਕ ਉੱਥੇ ਜੰਮੂ ਹੋਇਆ, ਉਹਦੇ ਵਿੱਚ ਇਹ ਦੋਵੇਂ ਭਰਾ, ਪਿਓ ਪੁੱਤ ਜਿਹੜੇ ਜ਼ਖਮੀ ਹੋਏ ਨੇ ਤੇ ਉੱਥੇ ਕੁਝ ਵਿਅਕਤੀ ਸ਼ਹੀਦ ਵੀ ਹੋਏ ਨੇ। ਤੇ ਰਾਤੀ ਵੀ ਜਿਹੜਾ ਉਹ ਜੰਮੂ ਤੋਂ ਮੈਨੂੰ ਫੋਨ ਆਇਆ ਸੀ ਕਿ ਪੁੰਛ ਵਿੱਚ ਵੱਡੀ ਪੱਧਰ ਤੇ ਗੋਲਾਬਾਰੀ ਹੋਈ ਆ ਤੇ ਕਾਫੀ ਵੱਡੀ ਪੱਧਰ ਤੇ ਨੁਕਸਾਨ ਹੋਇਆ। ਇਸ ਕਰਕੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹੋਏ ਦਿਸ਼ਾ ਨਿਰਦੇਸ਼ ਤਹਿਤ ਉੱਥੇ ਜਿਹੜੇ ਪਾਵਨ ਸਰੂਪ ਨੇ ਪੁੰਛ ਦੇ ਵਿੱਚ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਆਉਣ ਲਈ ਬੱਸ ਰਵਾਨਾ ਕਰ ਦਿੱਤੀ ਗਈ, ਜਿਹੜੀ ਮਹਾਰਾਜ ਸਰੂਪਾਂ ਵਾਲੀ ਆ, ਨਾਲ ਸਟਾਫ ਵੀ ਭੇਜ ਦਿੱਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਸੋਂ ਦਾ ਹੀ ਜਿਹੜਾ ਜਦੋਂ ਪਤਾ ਲੱਗਾ ਕਿ ਬਾਰਡਰ ਏਰੀਏ ਦੇ ਮਾਹੌਲ ਖਰਾਬ ਨੇ, ਤੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਧਾਮੀ ਨਾਲ ਦੇ ਹੋਏ ਦਿਸ਼ਾ ਨਿਰਦੇਸ਼ਾਂ ਤਹਿਤ ਬਾਰਡਰ ਏਰੀਆ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਸੈਕਸ਼ਨ 85 ਦੇ ਨੇ, ਉਹਨਾਂ 'ਚ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕਰਾ ਦਿੱਤਾ ਗਿਆ, ਤਾਂ ਜੋ ਜਿਹੜਾ ਵੀ ਬਾਰਡਰ ਤੋਂ ਉੱਠ ਕੇ ਆਉਂਦਾ ਉਹਨੂੰ ਰਿਹਾਇਸ਼ ਤੇ ਲੰਗਰ ਮਿਲ ਸਕੇ। ਇਸੇ ਤਰ੍ਹਾਂ ਜਿਹੜੇ ਬਾਰਡਰ ਏਰੀਆ 'ਚ ਗੁਰਦੁਆਰਾ ਸਾਹਿਬਾਨ ਨੇ, ਕਿਉਂਕਿ ਜੇ ਉਹ ਪਿੰਡ ਖਾਲੀ ਕਰਾ ਲੈਣ ਤੇ ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬਾਨ 'ਚ ਸੁਰੱਖਿਅਤ ਨਹੀਂਗੇ। ਇਸ ਕਰਕੇ ਉੱਥੋਂ ਜਿਹੜੇ ਪਾਵਨ ਸਰੂਪ ਨੇ ਉਹ ਸੁਰੱਖਿਅਤ ਵੱਡੇ ਗੁਰਦੁਆਰਾ ਸਾਹਿਬਾਨ ਜਿਹੜੇ 85 ਨੇ ਉੱਥੇ ਸੁਸ਼ੋਭਿਤ ਕਰਨ ਲਈ ਪ੍ਰਚਾਰਕਾਂ ਨੂੰ ਵੀ ਕਹਿ ਦਿੱਤਾ ਗਿਆ ਤੇ ਮੈਨੇਜਰ ਸਾਹਿਬਾਂ ਨੂੰ ਵੀ ਆਦੇਸ਼ ਦੇ ਜਾਰੀ ਕਰ ਦਿੱਤੇ ਗਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਵੀ ਕੁਦਰਤੀ ਆਫਤ ਆਈ ਹੈ, ਚਾਹੇ ਉਹ ਸ਼੍ਰੀਨਗਰ 'ਚ ਸੀ, ਚਾਹੇ ਉਹ ਹੇਮਕੁੰਟ ਸਾਹਿਬ 'ਚ ਸੀ, ਚਾਹੇ ਉੜੀਸਾ 'ਚ ਸੀ, ਚਾਹੇ ਗੁਜਰਾਤ 'ਚ ਭੁਚਾਲ ਆਇਆ ਸੀ ਤੇ ਚਾਹੇ ਹੁਣ ਪੰਜਾਬ ਦੇ ਵਿੱਚ ਹੜ੍ਹ ਆਇਆ, ਇਸੇ ਤਰ੍ਹਾਂ ਕਰੋਨਾ ਕਾਲ, ਜਦੋਂ ਵੀ ਕਿਤੇ ਕੁਦਰਤੀ ਆਫਤ ਆਈ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਫਰਜ਼ ਸਮਝਦਿਆਂ ਹੋਇਆਂ ਸਭ ਤੋਂ ਪਹਿਲਾਂ ਮਨੁੱਖਤਾ ਦੀ ਸੇਵਾ ਲਈ ਅੱਗੇ ਆ ਕੇ ਕਾਰਜ ਕੀਤੇ ਨੇ। ਹੁਣ ਵੀ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹੋਏ ਦਿਸ਼ਾ ਨਿਰਦੇਸ਼ਾਂ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਫਰਜ਼ ਸਮਝਦਾ ਹੋਇਆਂ ਜਿੱਥੇ ਜਿੱਥੇ ਵੀ ਲੋੜ ਆ ਉੱਥੇ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕਰ ਰਹੀ ਹੈ।
ਸਕੱਤਰ ਸਾਹਿਬ, ਇਸ ਦੇ ਨਾਲ ਨਾਲ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਬਾਰਡਰਾਂ ਤੇ ਫੌਜੀ ਵੀਰਾਂ ਦੀ ਗੱਲ ਕਰੀਏ, ਆਪਣੀ ਡਿਫੈਂਸ ਦੀ ਗੱਲ ਕਰੀਏ ਜਾਂ ਫਿਰ ਸਿਵਿਲੀਅਨਸ ਦੀ ਗੱਲ ਕਰੀਏ, ਤਾਂ ਜਿੱਥੇ ਫੌਜੀ ਲਗਾਤਾਰ ਸਾਡੇ ਜਿਹੜੇ ਆਰਮੀ ਦੇ ਵੀਰ ਹੈਗੇ ਨੇ ਜੋ ਜਵਾਬੀ ਕਾਰਵਾਈ ਵੀ ਕਰਦੇ ਪਏ ਨੇ ਜਾਂ ਹਾਲਾਤ ਠੀਕ ਕਰਨ ਵਾਸਤੇ, ਕਿਉਂਕਿ ਜਿੱਦਾਂ ਉਹਨਾਂ ਵੱਲੋਂ ਅਟੈਕ ਕੀਤਾ ਜਾਂਦਾ ਤਾਂ ਹਵਾ ਦੇ ਵਿੱਚ ਹੀ ਉਹਨਾਂ ਦੇ ਜਿਹੜੇ ਬੰਬ ਨੇ ਜਾਂ ਫਿਰ ਡਰੋਨ ਦੀ ਗੱਲ ਕਰ ਲਈਏ, ਮਿਜ਼ਾਈਲਾਂ ਦੀ ਗੱਲ ਕਰ ਲਈਏ, ਤਾਂ ਹਵਾ 'ਚ ਹੀ ਨਸ਼ਟ ਕਰ ਦਿੱਤਾ ਜਾ ਰਿਹਾ। ਤਾਂ ਇਸ ਹਾਲਾਤ ਨੂੰ ਕਿਵੇਂ ਵੇਖਦੇ ਹੋ?
ਵੇਖੋ, ਹਿੰਦੁਸਤਾਨੀ ਫੌਜ ਜਿਹੜੀ ਉਹ ਬਹੁਤ ਸਮਰੱਥ ਆ, ਹਰ ਵਿਰੋਧੀ ਦਾ ਉਹ ਮੂੰਹ ਤੋੜ ਜਵਾਬ ਦੇ ਸਕਦੀ ਹੈ। ਇਸੇ ਤਹਿਤ ਹੀ ਜਦੋਂ ਉਹਨਾਂ ਨੇ ਪਾਕਿਸਤਾਨੀ ਫੌਜ ਨੇ ਹਿੰਦੁਸਤਾਨ ਤੇ ਮਿਜ਼ਾਈਲ ਨਾਲ ਹਮਲੇ ਕੀਤੇ, ਚਾਹੇ ਡਰੋਨ ਨਾਲ ਕੀਤੇ, ਉਹਨਾਂ ਨੂੰ ਹਵਾ 'ਚ ਨਸ਼ਟ ਕਰ ਦਿੱਤਾ ਗਿਆ। ਕਿਉਂਕਿ ਕੋਈ ਵੀ ਵਿਅਕਤੀ ਜਿਹੜਾ ਉਹ ਜੰਗ ਨਹੀਂ ਚਾਹੁੰਦਾ, ਚਾਹੇ ਉਹ ਪੰਜਾਬ ਦਾ ਹੈ, ਚਾਹੇ ਉਹ ਜੰਮੂ ਕਸ਼ਮੀਰ ਦਾ ਹੈ। ਕਿਉਂਕਿ ਸਿੱਖ ਕੌਮ ਤੇ ਹੈ ਹੀ ਅਮਨ ਪਸੰਦ ਕੌਮ ਆ, ਤੇ ਇਹ ਤਾਂ ਕਦੀ ਵੀ ਨਹੀਂ ਚਾਹੁੰਦੀ ਕਿ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋਵੇ ਜਾਂ ਪੰਜਾਬ 'ਚ ਜੰਗ ਲੱਗੇ ਤੇ ਮਨੁੱਖਤਾ ਦਾ ਨੁਕਸਾਨ ਹੋਵੇ। ਇਸ ਕਰਕੇ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਕਿ ਜਿਹੜੇ ਮਸਲੇ ਸ਼ਾਂਤੀ ਨਾਲ ਹੱਲ ਹੋ ਸਕਦੇ ਉਹਨਾਂ ਨੂੰ ਸ਼ਾਂਤੀ ਨਾਲ ਹੀ ਹੱਲ ਕਰਨਾ ਚਾਹੀਦਾ। ਹਾਂ, ਜਿਹੜਾ ਕੋਈ ਜਿੱਥੇ ਕੋਈ ਨਹੀਂ ਸ਼ਾਂਤੀ ਨਾਲ ਸਮਝਣਾ ਚਾਹੁੰਦਾ ਉਹਨੂੰ ਤਾਂ ਜਵਾਬ ਦੇਣਾ ਬਣਦਾ ਹੈ, ਦੇਣਾ ਵੀ ਚਾਹੀਦਾ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਉਹ ਆਪਸੀ ਭਾਈਚਾਰਾ ਬਣਾਈ ਰੱਖੋ, ਤਾਂ ਜੋ ਆਪਸੀ ਭਾਈਚਾਰੇ 'ਚ ਜੇ ਤ੍ਰਿੜ ਪੈਂਦੀ ਆ ਤਾਂ ਉਹਦਾ ਦੁਸ਼ਮਣ ਫਾਇਦਾ ਲੈਂਦਾ। ਇਸ ਲਈ ਅੱਜ ਆਪਸੀ ਭਾਈਚਾਰੇ ਦੀ ਵੱਡੀ ਪੱਧਰ ਤੇ ਲੋੜ ਆ ਤੇ ਮਨੁੱਖਤਾ ਦੀ ਸੇਵਾ ਦੀ ਲੋੜ ਆ।
ਸਕੱਤਰ ਸਾਹਿਬ, ਲਾਸਟ ਸਵਾਲ ਹੈ ਕਿ ਜੇ ਬਾਰਡਰਾਂ ਦੇ ਉੱਤੇ ਲੋੜ ਪੈਂਦੀ ਹੈ, ਜੇ ਹਾਲਾਤ ਇਦਾਂ ਦੇ ਹੁੰਦੇ ਨੇ, ਸ਼੍ਰੋਮਣੀ ਕਮੇਟੀ ਲੋੜ ਪੈਂਦੀ ਹੈ, ਸ਼੍ਰੋਮਣੀ ਕਮੇਟੀ ਲਗਾਤਾਰ ਉੱਥੇ ਪਹੁੰਚੇਗੀ, ਚਾਹੇ ਉਹ ਆਰਮੀ ਦੇ ਵੀਰਾਂ ਨੂੰ ਲੋੜ ਪਵੇ, ਚਾਹੇ ਸਿਵਿਲੀਅਨਸ ਨੂੰ ਲੋੜ?
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਸ਼੍ਰੋਮਣੀ ਕਮੇਟੀ ਨਾ ਤੇ ਧਰਮ ਵੇਖਦੀ ਆ ਤੇ ਨਾ ਕੋਈ ਜਾਤ ਵੇਖਦੀ ਆ, ਮਨੁੱਖਤਾ ਦੀ ਸੇਵਾ ਵੇਖਦੀ ਆ। ਜਿੱਥੇ ਵੀ ਲੋੜ ਪਏਗੀ ਸ਼੍ਰੋਮਣੀ ਕਮੇਟੀ ਮਾਨਯੋਗ ਪ੍ਰਧਾਨ ਸਾਹਿਬ ਨੂੰ ਵਿਚਾਰ ਕਰਕੇ ਉੱਥੇ ਪਹੁੰਚੇਗੀ।
ਜੀ, ਤਾਂ ਹੁਣ ਵੀ ਡਾਕਟਰ ਸਾਹਿਬ ਮਿਲਣ ਵਾਸਤੇ ਤਾਂ ਪਹੁੰਚੇ ਨੇ, ਜੋ ਸਕੱਤਰ ਸਾਹਿਬਾਨ ਨੇ ਉਹਨਾਂ ਦੇ ਨਾਲ ਮੁਲਾਕਾਤ ਹੋ ਰਹੀ ਹੈ। ਤਾਂ ਇਹ ਤਸਵੀਰਾਂ ਤਾਂ ਉੱਥੇ ਜਿਹੜੇ ਜੋ ਮਰੀਜ਼ ਇੱਥੇ ਐਡਮਿਟ ਜੋ ਪੁੰਛ ਤੋਂ ਆਏ ਨੇ, ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਨੇ। ਤਾਂ ਕੀ ਹਾਲਾਤ ਉਸ ਵਕਤ ਬਣੇ ਸੀਗੇ ਉੱਥੇ, ਕਿਉਂਕਿ ਜੋ ਬੰਬਮਾਰੀ ਹੋਈ ਹੈ ਜਾਂ ਉਸ ਤੋਂ ਇਲਾਵਾ ਹੁਣ ਵੀ ਕਿਤੇ ਗੱਲ ਹੋ ਰਹੀ ਹੈ ਉੱਥੇ ਇਲਾਕੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ?
ਸਰ ਹਾਂ, ਗੱਲ ਹੋ ਰਹੀ ਹੈ, ਲਗਾਤਾਰ ਗੋਲਾਬਾਰੀ ਚੱਲ ਰਹੀ ਹੈ ਉੱਥੇ। ਕਾਫੀ ਹਾਲਾਤ ਜਿਹੜੇ ਮਾੜੇ ਨੇ ਉੱਥੇ। ਹਾਂਜੀ, ਬਹੁਤ ਹਾਲਾਤ ਮਾੜੇ ਨੇ। ਜੰਗ ਵਾਲਾ ਮਤਲਬ ਜੰਗ ਹੀ ਲੱਗੀ ਹੈ, ਜੰਗ ਵਾਲਾ ਮਾਹੌਲ ਕੀ ਹੈ, ਜੰਗ ਹੀ ਲੱਗੀ ਹੈ, ਕਿਉਂਕਿ ਗੋਲਾ ਕਿਧਰੇ ਵੀ ਪੈ ਰਿਹਾ ਹੈ, ਹਿੱਟ ਕਿਧਰੇ ਵੀ ਹੋ ਰਹੀ ਹੈ, ਤੇ ਜੰਗ ਹੀ ਲੱਗੀ ਸਮਝੋ।
ਤਾਂ ਜਦੋਂ ਇੱਕੋ ਦਮ ਜਦੋਂ ਬੰਬਾਰੀ ਸ਼ੁਰੂ ਹੋਈ ਸੀਗੀ, ਉਦੋਂ ਪਤਾ ਸੀਗਾ ਕਿ ਇਹ ਹਾਲਾਤ ਹੋਣਗੇ?
ਨਹੀਂ ਸਰ, ਬੰਬਾਰੀ ਅਚਾਨਕ ਹੀ ਸ਼ੁਰੂ ਹੋ ਗਈ। ਇੱਕ ਦਿਨ ਪਹਿਲੇ ਸਕੂਲ ਵਿੱਚ ਉਹਨਾਂ ਨੇ ਛੁੱਟੀਆਂ ਪਾਈਆਂ ਨੇ ਤੇ ਰਾਤੀ ਅਟੈਕ ਹੋ ਗਿਆ। ਰਾਤੀ ਸੁੱਤੇ ਸੀ ਘਰਾਂ ਤੇ ਬੰਬਾਰੀ ਸ਼ੁਰੂ ਹੋ ਗਈ ਸਰ।
ਹਾਂਜੀ ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਡਾਕਟਰ ਸਾਹਿਬ ਨੇ ਉਹ ਸਕੱਤਰ ਸਾਹਿਬ ਦੇ ਨਾਲ ਮੁਲਾਕਾਤ ਕਰ ਰਹੇ ਨੇ, ਜਿਹੜੇ ਮਰੀਜ਼ ਇੱਥੇ ਐਡਮਿਟ ਨੇ। ਤਾਂ ਡਾਕਟਰ ਸਾਹਿਬ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਨਿਵੇਕਲਾ ਪ੍ਰਯਾਸ ਕੀਤਾ ਜਾ ਰਿਹਾ, ਕਿਉਂਕਿ ਜਿੱਥੇ ਵੀ ਦੇਸ਼ ਭਰ ਦੇ ਵਿੱਚ ਇਹੋ ਜਿਹੀ ਸਮੱਸਿਆਵਾਂ ਬਣ ਰਹੀ ਹੈ, ਸ਼੍ਰੋਮਣੀ ਕਮੇਟੀ ਉੱਥੇ ਪਹੁੰਚ ਰਹੀ ਹੈ, ਤਾਂ ਤੁਸੀਂ ਹਸਪੀਟਲ ਦੇ ਵਿੱਚ ਬਤੌਰ ਡਾਕਟਰ ਤੁਸੀਂ ਕਿਵੇਂ ਵੇਖਦੇ ਹੋ ਇਸ ਹਾਲਾਤਾਂ ਨੂੰ? ਜਿਹੜੇ ਮਰੀਜ਼ ਆ ਰਹੇ ਨੇ ਤਾਂ ਕਿਸ ਤਰ੍ਹਾਂ ਦੇ ਨਾਲ ਟਰੀਟ ਕੀਤਾ ਜਾ ਰਿਹਾ, ਤਾਂ ਜਿਹੜਾ ਇਹ ਪਰਿਵਾਰ ਵੀ ਹੈ, ਇਹਨਾਂ ਦਾ ਕੀ ਨੁਕਸਾਨ ਜਿਹੜਾ ਹੁਣ ਤੱਕ ਹੋ ਚੁੱਕਿਆ?
ਦੇਖੋ, ਤੁਹਾਡੇ ਬਹੁਤ ਸਾਰੇ ਸਵਾਲ ਨੇ, ਮੈਂ ਵਾਰੀ-ਵਾਰੀ ਜਵਾਬ ਦਿੰਨਾ ਕਿ ਪੁੰਛ ਦੇ ਇਲਾਕੇ ਦੇ ਵਿੱਚ ਪਾਕਿਸਤਾਨ ਵੱਲੋਂ ਬੜੀ ਘਿਨਾਉਣੀ ਇੱਕ ਹਰਕਤ ਕੀਤੀ ਗਈ ਹੈ। ਉਹਨਾਂ ਨੇ ਸਿਵਲੀਅਨਸ ਨੂੰ ਅਟੈਕ ਕੀਤਾ। ਅੱਗੇ ਆਮ ਤੌਰ ਤੇ ਇਦਾਂ ਨਹੀਂ ਹੁੰਦਾ, ਸੋ ਫਸਟ ਟਾਈਮ ਪੁੰਛ ਦੇ ਉੱਤੇ ਸਿਵਲੀਅਨਸ ਨੂੰ ਅਟੈਕ ਕੀਤਾ। ਬਹੁਤ ਭਾਰੀ ਗਿਣਤੀ ਦੇ ਵਿੱਚ ਉੱਥੇ ਮੌਤਾਂ ਵੀ ਹੋਈਆਂ ਨੇ ਤੇ ਫੱਟੜ ਵੀ ਹੋਏ ਨੇ। ਸੋ ਉੱਥੋਂ ਬਹੁਤ ਸੀਰੀਅਸਲੀ ਫੱਟੜ ਦੋ ਮਰੀਜ਼ ਇੱਥੇ ਪਿਓ ਪੁੱਤਰ ਨੇ, ਉਹ ਸਾਡੇ ਕੋਲ ਆਏ ਨੇ ਪਰਸੋਂ ਰਾਤ ਦੇ, ਔਰ ਬਹੁਤ ਜ਼ਿਆਦਾ ਸੱਟਾਂ ਨੇ। ਬੱਚਾ 12 ਸਾਲ ਦਾ ਹੈ, ਉਹਦੇ ਇੱਥੋਂ ਕੋਹਣੀ ਦਾ ਜੋੜ ਉੱਡ ਗਿਆ। ਫਾਦਰ ਜਿਹੜੇ ਉਹ 50 ਸਾਲ ਦੇ ਹੋਣੇ ਆ, ਉਹਨਾਂ ਦੇ ਗੋਡੇ ਦਾ ਜੋੜ ਉੱਡ ਗਿਆ। ਸੋ ਸਾਡੇ ਡਾਕਟਰਾਂ ਦੀ ਟੀਮ ਲੱਗੀ ਹੋਈ ਹੈ ਸਾਰੀ, ਪਲਾਸਟਿਕ ਸਰਜਨ ਤੇ ਆਰਥੋਪੈਡਿਕ ਸਰਜਨਸ ਦੀ ਟੀਮ ਔਰ ਅਨਸਥੀਸੀਆ ਵਾਲਿਆਂ ਦੀ ਟੀਮ ਸਾਰੀ ਲੱਗੀ ਹੋਈ ਹੈ ਕਿ ਇੱਕ ਤਾਂ ਇਹਨਾਂ ਦੀ ਜਾਨ ਬਚ ਜਾਏ, ਔਰ ਕੋਸ਼ਿਸ਼ ਪੂਰੀ ਕਰਾਂਗੇ ਕਿ ਇਹਨਾਂ ਦੀ ਬਾਂਹ ਤੇ ਲੱਤ ਵੀ ਜਿਹੜੀ ਆ ਉਹ ਬਚ ਜਾਏ। ਬਾਕੀ ਹਾਲਾਤ ਜਿਹੜੇ ਨੇ ਉਹ ਪੰਜਾਬੀ ਜਿਹੜੇ ਨੇ ਉਹ ਯੂਜ਼ ਟੂ ਨੇ ਇਹੋ ਜਿਹੇ ਹਾਲਾਤਾਂ ਨੂੰ, ਇਹੋ ਜਿਹੀਆਂ ਮੁਸ਼ਕਲਾਂ ਨੂੰ। ਜਿੰਨੀਆਂ ਵੀ ਜੰਗਾਂ ਲੱਗੀਆਂ ਉਹ ਅੰਮ੍ਰਿਤਸਰ ਮੋਹਰੇ ਹੁੰਦਾ ਸਾਰਿਆਂ ਤੋਂ। ਸੋ ਹੁਣ ਵੀ ਅੰਮ੍ਰਿਤਸਰੀਆਂ ਨੂੰ ਕੋਈ ਘਬਰਾਹਟ ਨਹੀਂ ਹੈ, ਚੜ੍ਹਦੀ ਕਲਾ 'ਚ ਨੇ ਸਾਰੇ ਲੋਕ ਤੇ ਹਰ ਵੇਲੇ ਸਰਕਾਰ ਦਾ, ਸੈਂਟਰ ਗਵਰਨਮੈਂਟ ਦਾ ਔਰ ਫੌਜਾਂ ਦਾ ਜਿਹੜਾ ਉਹ ਸਾਥ ਦੇਣ ਲਈ ਤਿਆਰ ਬਰ ਤਿਆਰ ਬੈਠੇ ਨੇ। ਪਿੰਡਾਂ ਦੇ ਕਈ ਬਜ਼ੁਰਗਾਂ ਨਾਲ ਗੱਲਾਂ ਕਰੀਦੀਆਂ ਤੇ ਉਹ ਕਹਿੰਦੇ ਵੀ ਮੇਰੇ ਕੋਲ ਭਾਵੇਂ ਤੁਰਿਆ ਜਾਵੇ ਤੇ ਨਾ ਤੁਰਿਆ ਜਾਵੇ, ਮੈਂ ਭੈਣ ਡੰਡਾ ਲੈ ਕੇ ਮੈਂ ਇਹਨਾਂ ਦੇ ਦੁਆਲੇ ਹੋ ਜਾਣਾ। ਸੋ ਲੋਕ ਬਹੁਤ ਚੜ੍ਹਦੀ ਕਲਾ 'ਚ ਨੇ।
ਤਾਂ ਹਸਪੀਟਲ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਹਰ ਕਿਸੇ ਤਰ੍ਹਾਂ ਦੇ, ਜੇਕਰ ਕੋਈ ਹਾਲਾਤ ਉਹੋ ਜਿਹੇ ਬਣਦੇ ਨੇ ਤਾਂ ਤਿਆਰੀ ਹੈਗੀ ਆ, ਡਾਕਟਰਸ ਟੀਮਾਂ ਪੂਰੀਆਂ ਹੈਗੀਆਂ?
ਡੈਫੀਨੇਟਲੀ, ਉਹਦੇ ਵੱਲੋਂ ਕਿਸੇ ਨੂੰ, ਮੇਰੇ ਸ਼ਹਿਰ ਦੇ ਨਿਵਾਸੀਆਂ ਨੂੰ ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਅਮਨਦੀਪ ਗਰੁੱਪ ਦੇ ਜਿੰਨੇ ਵੀ ਹਸਪਤਾਲ ਨੇ ਉਹ ਤਿਆਰ ਬਰ ਤਿਆਰ ਨੇ। ਕੋਈ ਡਾਕਟਰ ਸਾਹਿਬਾਨ ਇੱਥੋਂ ਛੁੱਟੀ ਲੈ ਕੇ ਜਾਂ ਭੱਜ ਕੇ ਕਿਤੇ ਨਹੀਂ ਜਾਣਾ, ਇਹਨਾਂ ਨੇ ਪੂਰੇ ਡਟੇ ਹੋਏ ਨੇ। ਮੇਰੀ ਟੀਮ ਮੇਰੇ ਨਾਲ ਹੈ, ਮੇਰੇ ਡਾਕਟਰ ਸਾਹਿਬਾਨ ਮੇਰੇ ਨਾਲ ਨੇ ਔਰ ਕਿਸੇ ਵੀ ਹਾਲਾਤ ਦੇ ਵਿੱਚ ਆਪਣੇ ਸ਼ਹਿਰ ਵਾਸੀਆਂ ਦੀ ਸੇਵਾ ਵਾਸਤੇ ਤਿਆਰ ਬੈਠੇ ਨੇ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਸ਼੍ਰੋਮਣੀ ਕਮੇਟੀ ਵੱਲੋਂ ਅੱਜ ਉਹਨਾਂ ਲੋਕਾਂ ਦੇ ਨਾਲ ਜਿਹੜੀਆਂ ਮੁਲਾਕਾਤ ਕੀਤੀ ਗਈ ਹੈ ਜਿਹੜੇ ਕਿ ਪੁੰਛ ਹਮਲੇ ਦਾ ਸ਼ਿਕਾਰ ਹੋਏ ਨੇ। ਤਾਂ ਉੱਥੇ ਹੀ ਨਾਲ ਇਹ ਵੀ ਆਖਿਆ ਗਿਆ ਕਿ ਜੇਕਰ ਦੇਸ਼ ਭਰ 'ਚ ਜੋ ਇਹੋ ਜਿਹੇ ਹਾਲਾਤ ਬਣਦੇ ਨੇ ਤਾਂ ਅਸੀਂ ਤਿਆਰ ਬਰ ਤਿਆਰ ਹਾਂ। ਪ੍ਰਧਾਨ ਸਾਹਿਬ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਹੈਗੇ ਨੇ ਹਰਜਿੰਦਰ ਸਿੰਘ ਧਾਮੀ, ਤਾਂ ਉਹਨਾਂ ਦੇ ਹੁਕਮਾਂ ਅਨੁਸਾਰ ਜਿੱਥੇ ਵੀ ਜਾਣ ਦੀ ਲੋੜ ਪਏਗੀ ਤਾਂ ਉੱਥੇ ਹੁੰਮ ਹੁਮਾ ਕੇ ਪਹੁੰਚਣਗੇ। ਤਾਂ ਨਾਲ ਜੋ ਹਸਪੀਟਲ ਡਾਕਟਰ ਹੈਗੇ ਨੇ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਸਾਡੀ ਟੀਮਾਂ ਤਿਆਰ ਬਰ ਤਿਆਰ ਨੇ, ਅਗਰ ਕੋਈ ਇਹੋ ਜਿਹਾ ਹਾਲਾਤ ਬਣਦੇ ਨੇ ਤਾਂ ਅਸੀਂ ਜੋ ਆਪਣੇ ਮਰੀਜ਼ਾਂ ਦਾ ਪੂਰਾ ਖਿਆਲ ਰੱਖਣ ਲਈ ਬਿਲਕੁਲ ਤਤਪਰ ਆ।